ਦੀਪਕ ਹੈ ਜੀ ਮੇਰਾ ਨਾਮ।
ਕੀ ਗੱਲ ਹੋਈ ਹੈ ਤੁਸੀਂ ਇੱਥੇ ਪਹੁੰਚੇ?
ਬਸ ਸਵੇਰੇ ਫੋਨ ਆਇਆ ਸੀ, ਜਿਹੜੇ ਇਹਨਾਂ ਦੀ ਲੇਬਰ 'ਚ ਕੰਮ ਕਰਦਾ ਗਾ ਮੁੰਡਾ, ਉਹਦਾ ਫੋਨ ਆਇਆ ਸੀ ਮੇਰੇ ਕੋਲ। ਉਹ ਕਹਿੰਦਾ ਇੱਦਾਂ ਦਾ ਗੱਲ ਹੋ ਗਈ। ਫਿਰ ਆਪਾਂ ਮੈਂ ਡਿਊਟੀ ਛੱਡ ਕੇ, ਮੈਂ ਵੀ ਨਗਰ ਨਿਗਮ 'ਚ ਹੀ ਹੈ, ਮੇਰੀ ਡਿਊਟੀ ਤਾਂ ਬਿਸ਼ਨ ਨਗਰ 'ਚ ਹੈ। ਬਸ ਇੱਧਰ ਨਾਲ ਹੀ ਆਇਆ, ਦੇਖਿਆ, ਕਹਿੰਦਾ ਫਾਂਸੀ ਲੈ ਲਈ। ਮੈਂ ਕਿਹਾ ਉਹੀ ਸੋਚਿਆ, ਮੈਂ ਫਾਂਸੀ ਤਾਂ ਲੈ ਹੀ ਨਹੀਂ ਸਕਦਾ ਜਿੰਨੀ ਵਾਰੀ ਦਾਰੂ ਪੀਤੀ ਹੋਵੇ ਇਸਨੇ, ਜਿੰਨੀ ਵਾਰੀ ਦਾਰੂ ਪੀਤੀ ਹੋਵੇ, ਮਗਰ ਫਾਂਸੀ ਲੈ ਹੀ ਨਹੀਂ ਸਕਦਾ ਜੀ ਇਹ ਬਿਲਕੁਲ ਵੀ।
ਕੌਣ ਹੈ ਜੀ, ਕੀ ਨਾਮ ਹੈ ਉਹਦਾ?
ਔਰ ਰਵੀ ਪ੍ਰਕਾਸ਼ ਹੈ ਜੀ ਉਹਦਾ।
ਤੁਹਾਡਾ ਕੀ ਰਿਸ਼ਤੇ 'ਚ ਕੀ ਲੱਗਦਾ ਜੀ?
ਮੇਰਾ ਸਾਲਾ ਜੀ ਇਹ।
ਕਿੰਨੇ ਸਾਲ ਤੋਂ ਨੌਕਰੀ ਕਰ ਰਹੇ ਨੇ?
ਇਹ 18 ਚ 2000 ਮੈਂ ਜੀ ਇਹ 18 ਚ ਲੱਗੇ ਸੀ ਜੀ, 2018 ਚ।
ਇਹ ਕਿੰਨੀ ਸਾਲ ਤੋਂ ਨੌਕਰੀ? ਤੁਸੀਂ ਕਹਿ ਰਹੇ ਹੋ ਜਿਵੇਂ ਵੀ ਸਾਨੂੰ ਲੱਗ ਰਿਹਾ ਵੀ ਉਹ ਨਹੀਂ ਕਰ ਸਕਦਾ ਇੰਨੀ ਗੱਲ,
ਗੁਰਪ੍ਰੀਤ,
ਹਾਂਜੀ।
ਮਤਲਬ ਤੁਹਾਨੂੰ ਕੀ ਲੱਗਦਾ ਵੀ ਕੋਈ ਪਰਸਨਲ ਰੰਜਿਸ਼ ਸੀ, ਕਿਸੇ ਨਾਲ ਲੜਾਈ ਝਗੜਾ ਸੀ?
ਚਾਬੀ ਦੇ ਜੀ ਚਾਬੀ।
ਪਹਿਲਾਂ ਵੀ ਇਹ ਆਪਾਂ ਨੂੰ ਪਤਾ ਨਹੀਂ ਜੀ ਕਿਆ ਹੋਇਆ ਸੀ ਕੀ ਨਹੀਂ। ਇਹ ਪਹਿਲਾਂ ਵੀ, ਉਹ ਯਾਰ ਬਥੇਰੀ ਵਾਰ ਆਇਆ ਰਾਤ ਨੂੰ ਇਹ, ਜਿੰਨਾ ਮਰਜ਼ੀ ਹੋਵੇ, ਦਾਰੂ ਪੀਤੀ ਹੋਵੇ, ਫਿਰ ਵੀ ਡਿਊਟੀ ਠੀਕ ਠਾਕ ਸੀ, ਮਗਰ ਇੱਦਾਂ ਹੋ ਨਹੀਂ ਸਕਦਾ ਸੀ।
ਕੌਣ ਕੌਣ ਹੁੰਦਾ ਇਹਦੇ ਨਾਲ ਇੱਥੇ?
ਰਾਤ ਨੂੰ ਤਾਂ ਇਕੱਲਾ ਹੀ ਹੁੰਦਾ ਜੀ ਇਹ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਵੇਰੇ ਪਤਾ ਲੱਗਿਆ ਜੀ।
ਤੇ ਫਿਰ ਤੁਸੀਂ ਪਹੁੰਚੇ ਮੌਕੇ ਤੇ ਆ ਕੇ ਦੇਖਿਆ?
ਵਾਹ ਹਾਂ ਜੀ। ਜਦ ਨਾ, ਪਹਿਲਾਂ ਕੋਈ ਨਹੀਂ ਸੀ, ਉਹ ਪੁਲਿਸ ਵਾਲੇ ਆਏ ਸੀ ਤਾਂ ਅੰਦਰ ਜਾਣ ਦਿੱਤਾ ਸੀ, ਉੱਦਾਂ ਜਾਣ ਨਹੀਂ ਦਿੱਤਾ ਜੀ ਇਹਨਾਂ ਨੇ।
ਪਹਿਲਾਂ ਕੋਈ ਹੈਗਾ ਸੀ ਇੱਥੇ ਬੰਦੇ ਖੜੇ? ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਇਨਸਾਫ ਮਿਲੇ ਜੀ ਬਸ ਮੇਰੇ ਸਾਲੇ ਨੂੰ ਬਸ, ਜਿਸ ਨੇ ਵੀ ਕੀਤਾ ਬਸ ਉਹਨੂੰ ਸਜ਼ਾ ਮਿਲੇ ਬਸ।
ਕਿਸੇ ਤੇ ਸ਼ੱਕ, ਕਿਸੇ ਤੇ ਕੁਝ?
ਸ਼ੱਕ ਤਾਂ ਕਿਸੇ ਦਾ ਵੀ ਨਹੀਂ ਹੈ ਜੀ ਅਜੇ।
ਸਰ, ਕੀ ਗੱਲਬਾਤ ਹੋਈ ਹੈ ਬੱਚੇ ਪਹੁੰਚੇ?
ਇਹਦੇ ਬਾਰੇ ਸਾਨੂੰ ਇਤਲਾਹ ਆਈ ਸੀਗੀ ਜੀ ਕੋਈ ਇੱਕ ਪਰਸਨ ਜਿਹੜਾ ਹੈਂਗਿੰਗ ਪੋਜੀਸ਼ਨ ਦੇ ਵਿੱਚ ਮਿਲਿਆ ਸੀ। ਉਹਦੀ ਇਤਲਾਹ ਮਿਲਣ ਤੇ ਆਈਓ ਤੇ ਮੈਂ ਇੱਥੇ ਪਹੁੰਚਿਆ, ਜੋ ਇੱਕ ਬੰਦੇ ਨੇ ਸੁਸਾਈਡ ਕਰਿਆ ਜਾਂਦਾ। ਇਸ ਬੰਦੇ ਦੀ ਸ਼ਨਾਖਤ ਜਿਹੜੀ ਹੋਈ ਹੈ, ਰਵੀ ਪ੍ਰਕਾਸ਼ ਹੈ, ਉਮਰ ਕਰੀਬ 40 ਸਾਲ ਹੈ, ਧੀਰੂ ਕੀ ਮਾਜਰੀ ਦਾ ਰਹਿਣ ਵਾਲਾ ਹੈ ਤੇ ਨਗਰ ਨਿਗਮ ਦੇ ਵਿੱਚ ਕੱਚਾ ਮੁਲਾਜ਼ਮ ਸੀ।
ਸਰ, ਕੀ ਲੱਗਦਾ ਹੈਗਾ, ਮਤਲਬ ਕਾਰਨ ਕੋਈ ਪਤਾ ਲੱਗਦਾ ਵੀ ਆਏ ਹੋ ਮੌਕੇ ਤੇ, ਕੁਝ ਪਤਾ ਲੱਗਿਆ ਜੀ?
ਇਹਦਾ ਫਿਲਹਾਲ ਤੱਕ ਤਾਂ ਕੋਈ ਕਾਰਨ ਨਹੀਂ ਆਇਆ ਜੀ ਸਾਹਮਣੇ ਕੋਈ ਚੀਜ਼।
ਪਰਿਵਾਰਕ ਮੈਂਬਰਾਂ ਵੱਲੋਂ ਕੁਝ ਕਿਹਾ ਜਾ ਰਿਹਾ ਹੈ?
ਉਹਨਾਂ ਦਾ ਬਿਆਨ ਨੋਟ ਕੀਤੇ ਜਾਣਗੇ ਜੀ, ਇਹਨਾਂ ਦਾ ਪੋਸਟਮਾਰਟਮ ਕਰਾਇਆ ਜਾਊਗਾ ਡੈੱਡ ਬੋਡੀ ਦਾ, ਜੋ ਵੀ ਕੋਈ ਚੀਜ਼ ਸਾਹਮਣੇ ਆਊਗੀ ਕਾਰਵਾਈ ਕਰਾਂਗੇ।
ਹੁਣ ਪੋਸਟਮਾਰਟਮ ਲਈ ਲੈ ਕੇ ਜਾਣਗੇ?
ਜੀ।
ਤਾਂ ਕੁਝ ਪਤਾ ਲੱਗਿਆ ਇਹ ਕਿੰਨੀ ਦੇਰ ਹੋ ਗਈ ਲਟਕਦੀ ਨੂੰ ਲਾਸ਼ ਨੂੰ, ਮਤਲਬ ਰਾਤ ਦਾ ਹੈ ਜਾਂ ਦਿਨ ਦਾ ਹੀ ਹੈ?
ਇਹ ਮਾਰਨਿੰਗ ਸਵੇਰੇ 8 ਕੁ ਵਜੇ ਆਪਣੀ ਡਿਊਟੀ ਤੇ ਆਇਆ ਸੀਗਾ ਜੀ, ਤੇ ਜਿਹੜੀ ਇਹਦੀ ਇਤਲਾਹ ਸਾਨੂੰ ਆਈ ਹੈ ਤਕਰੀਬਨ 11:45, 12 ਵਜੇ ਦੇ ਆਸ-ਪਾਸ।
ਕਾਰਪੋਰੇਸ਼ਨ ਦੇ ਕੋਈ ਅਧਿਕਾਰੀ ਜਾਂ ਕੋਈ ਪਹੁੰਚੇ ਜੀ ਇੱਥੇ, ਮਤਲਬ ਦੇਖਿਆ ਜਾਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਪਤਾ ਨਹੀਂ?
ਮੇਰੀ ਕੋਈ ਨਗਰ ਨਿਗਮ ਦੇ ਨਾਲ ਕੋਈ ਡਾਇਰੈਕਟ ਗੱਲ ਨਹੀਂ ਹੋਈ, ਬਟ ਹਾਂ ਉਹਨਾਂ ਦੇ ਅਧਿਕਾਰੀ ਹੈਗੇ ਆ।
ਕਿਸ ਤਰ੍ਹਾਂ ਦੀ ਹੁਣ ਕਾਰਵਾਈ ਕੀਤੀ ਜਾਊਗੀ?
ਪੋਸਟਮਾਰਟਮ ਕਰਵਾਵਾਂਗੇ ਜੀ, ਜਿਹੋ ਜਿਹੀ ਚੀਜ਼ ਸਾਹਮਣੇ ਆਊਗੀ ਕਰਾਂਗੇ।